ਬਾਕੀ ਆਪਾਂ ਵੇਖੋ ਜੀ, ਆਪਾਂ ਹੁਣ ਪਾਣੀ ਲਾਇਆ ਪੱਠਿਆਂ ਨੂੰ ਲਾਇਆ, ਗੇਟ ਨੂੰ ਲਾਇਆ ਵਾ। ਤੇ ਹੁਣ ਆਪਾਂ ਆ ਮੂੰਹ ਬੰਦ ਬਰੇਰੀ ਆਪਣੀ ਭਰ ਗਈ ਆ, ਵੇਖ ਸਕਦੇ ਤੁਸੀਂ। ਹੁਣ ਆਪਾਂ ਮੂੰਹ ਪੰਜ ਨਾਲ ਪੱਠਿਆਂ ਨੂੰ ਪਾਣੀ ਲਾਤਾ ਹੈ ਤੇ ਹੁਣ ਆਪਾਂ ਮੂੰਹ ਕੱਢਣ ਆਏ ਆ। ਤੁਹਾਨੂੰ ਪਤਾ ਹੈ ਹਵਾ ਚੱਲਣ ਦੀ, ਪਾਣੀ ਚੱਲਦੇ ਬਾਹਰ। ਆਹ ਮੂੰਹ ਆਪਾਂ ਬੰਦ ਵੇਖ ਸਕਦੇ ਤੁਸੀਂ। ਬਾਕੀ ਮੂੰਹ ਵੇਖੋ, ਟੌਲੀਆਂ ਟਾਂ ਟਾਂ ਕਰਦੀਆਂ ਪਈਆਂ। ਬਾਕੀ ਪੱਠਿਆਂ ਨੂੰ ਪਾਣੀ ਵੇਖ ਸਕਦੇ ਤੁਸੀਂ। ਕੈਮਰਾਮੈਨ ਦਿਖਾਓ ਪੱਠਿਆਂ ਨੂੰ, ਧਿਆਨ ਨਾਲ ਕੈਮਰਾਮੈਨ। ਬਾਕੀ ਇੱਧਰ ਪਾਣੀ ਟੁੱਟਾ ਹੋਇਆ। ਬਾਕੀ ਆਹ ਪੈਲੀ ਆਪਾਂ ਨੇ ਭਰੀ ਆ, ਇੱਥੇ ਆਪਾਂ ਲੇਜ਼ਰ ਫਰਾਉਣਾ, ਲੇਜ਼ਰ ਜੋ ਬੱਤਰ ਆ ਗਈ ਤੇ ਵਾਹ ਕੇ ਫਿਰ ਲੇਜ਼ਰ ਫਰਾਵਾਂਗੇ।
ਜੀ ਆ ਵੇਖੋ, ਖਾਲੀਆਂ ਦਾ ਪਾਣੀ ਦਿਆ ਵਾ ਉੱਤਰ ਹੋਣਾ ਉੱਪਰ। ਆ ਵੇਖੋ, ਆ ਆ ਵੇਖੋ ਜੀ, ਇੱਥੋਂ ਪਾਣੀ ਆਉਂਦਾ ਵਾ ਖਾਲੀ ਦਾ। ਘਰੇ ਬੰਬੀ ਚੱਲਣ ਦੀ ਹੋਣੀ ਆ। ਆ ਵੇਖੋ, ਇੱਥੋਂ ਆਉਂਦਾ ਪਾਣੀ। ਆ ਵੇਖੋ, ਫਿਰ ਪਾਣੀ ਜਾ ਕੇ ਸਿੱਧਾ ਹੀ ਮਗਰ ਜਾਂਦਾ ਵਾ। ਹੂੰ
ਆ ਕੰਟੀਨਿਊ ਰੱਖ ਕੇ ਵੀਡੀਓ।
ਆ ਹੁਣ ਘਰੇ ਚੱਲੀਏ।
ਆ ਜਾਓ ਡੰਗਰ ਆਪਾਂ।
ਹਮ, ਡੰਗਰ ਕੱਢ ਡੰਗਰ ਕੱਢਦੇ ਆ ਬਾਹਰ। ਹੁਣ ਆਪਾਂ ਗਰਮੀਆਂ 'ਚ ਆਪਾਂ ਨੂੰ ਕੰਮ ਹੀ ਆ। ਹੁਣ ਬਾਅਦ 'ਚ ਆਪਾਂ ਪਨੀਰ ਜਦੋਂ ਵੱਡੀ ਹੋ ਗਈ, ਫਿਰ ਆਪਾਂ ਕਰਨੇ ਕੱਦੂ, ਕੱਦੂ ਵਾਰ ਕੇ ਫਿਰ ਝੋਨੇ ਲਾਉਣੇ। ਆਹ ਵੇਖੋ, ਇੱਥੋਂ ਪਾਣੀ ਜਾਂਦਾ ਵਾ, ਬੰਬੀ ਚੱਲਣ ਡਈ ਆ। ਆਹ ਵੇਖੋ, ਆਹ ਵੇਖੋ, ਇੱਧਰ ਇੱਧਰੋਂ ਪਾਣੀ ਜਾ ਕੇ ਉਧਰੋਂ ਦੀ ਆਉਂਦਾ ਵਾ। ਤੇ ਉਧਰ ਵੇਖੋ, ਹੁਣ ਡੰਗਰ ਬਾਹਰ ਲੱਗੇ ਨੇ ਨਿਕਲਣ। ਤੇ ਆਹ ਵੇਖੋ, ਇੱਧਰ ਆਪਣਾ ਡੱਕਿਆ ਟਰੈਕਟਰ ਤੇ ਆਹ ਆਪਣੀ ਕੱਟੀ, ਤੇ ਉਧਰ ਹੁਣ ਡੰਗਰ ਬਾਹਰ ਆਉਣਗੇ। ਆਹ ਵੇਖੋ, ਆਹ ਵੇਖੋ, ਆਪਾਂ ਝੋਟੀ ਖੋਲਣ ਲੱਗੇ ਆ। ਉਹ ਇਹਨੇ ਹਲੇ ਸੂਣਾ ਵਾ ਜੁਲਾਈ ਚ ਜਾ ਕੇ, ਪਹਿਲਾਂ ਝੋਟੀ ਆ ਤੇ ਹੁਣ ਬਾਹਰ ਆਉਂਦੀ ਆ। ਆਪਾਂ ਪਾਣੀ ਡਾਵਾਂਗੇ, ਨੁਹਾ ਆਪਾਂ ਸਵੇਰੇ ਸਵੇਰੇ ਲੈਂਦੇ ਆ। ਆਹ ਆਪਣਾ ਡੰਗਰਾਂ ਵਾਲਾ ਚਵੱਚਾ, ਆਹ ਵੇਖੋ। ਤੇ ਹੁਣ ਆਪਾਂ ਨਵ੍ਹਾਉਣ ਲੱਗੇ ਆ ਜਾ ਕੇ, ਉਹ ਠੰਡੇ ਠੰਡੇ ਪਾਣੀ ਨਾਲ ਨਵ੍ਹਾਉਂਦੇ ਆ ਜਾ ਕੇ।
ਬੂਹਾ ਬੰਦ ਕਰ ਦੇ।
ਆਪਾਂ ਬੂਹਾ ਬੰਦ ਕਰ ਦਈਏ ਕਿਉਂਕਿ ਇਹ ਭੱਜ ਵੀ ਜਾਂਦੀਆਂ ਹੁੰਦੀਆਂ। ਆ ਜਾਓ ਫਿਰ। ਆਹ ਵੇਖੋ, ਨਵ੍ਹਾਉਣ ਨਹਾਉਣ ਲੱਗੀ ਆ। ਆਪਾਂ ਸਾਈਕਲ ਪਰਾਂ ਕਰ ਲਈਏ। ਆਹ ਵੇਖੋ, ਪਾਣੀ ਪੂਰਾ ਠੰਡਾ ਖਾ ਰਹੀ ਆ। ਲੱਗੀ ਆ ਨਹਾਉਣ। ਆਹ ਵੇਖੋ, ਡੰਗਰਾਂ ਦੀ ਵੀ ਅੱਜ ਨਹਾਈ ਧੋਈ ਹੋਊਗੀ ਪੂਰੀ ਚੰਗੀ ਤਰ੍ਹਾਂ। ਆਹ ਵੇਖੋ, ਆਹ ਵੇਖੋ, ਇੱਧਰ ਆ ਪਾਣੀ ਪੀਣ ਡਈ ਆ ਤੇ ਇੱਧਰ ਆਪਾਂ ਨਵਾਈ ਜਾਂਦੇ ਆ। ਆਹ ਵੇਖੋ, ਵੇਖੋ, ਇਹਨੂੰ ਮੈਂ ਹੱਥ ਵੀ ਲਾ ਲਓ ਨਹਾਉਂਦੇ ਨਹਾਉਂਦਿਆਂ ਨੂੰ, ਇਹ ਕੁਝ ਨਹੀਂ ਹੁੰਦੀਆਂ। ਵੇਖ, ਭੱਜ ਚੱਲੀ ਆ। ਆਹ ਵੇਖੋ, ਵੇਖੋ, ਡੰਗਰ ਬੜੇ ਡੰਗਣ ਡੇ ਸੀ, ਵੇਖੋ ਭੱਜ ਗਈ ਆ ਤੇ ਹੁਣ ਬੰਨ ਦੇਣੀਆਂ। ਨਹਾਤੀ ਗਈ ਵੈਸੇ ਇੱਕ ਹਿਸਾਬ ਦੀ। ਵੇਖੋ, ਵੇਖੋ, ਪੂਰੀ ਆਪਾਂ ਕੱਢਦੀ ਆ, ਕਾਲੀ ਕੱਢਤੀ ਆ। ਤੇ ਹੁਣ ਉਹ ਵਾਲੀਆਂ ਵੀ ਨਵਾਵਾਂਗੇ। ਆਹ ਜਿਹੜੀ ਆਪਣੀ ਵਿਚਕਾਰਲੀ ਝੋਟੀ ਆ, ਬਸ ਇਹਦੇ ਆਪਾਂ ਸਰੀਰ ਤੇ ਪਾਣੀ ਪਾਉਣਾ, ਮੂੰਹ ਤੇ ਕਿਉਂ ਕਿਉਂ ਨਹੀਂ ਪਾਉਣਾ ਮਤਲਬ, ਕਿਉਂਕਿ ਇਹਦੇ ਸ- ਸਿਰ ਦਾ ਸਿੰਗ ਟੁੱਟਾ ਸੀ ਤੇ ਜੇ ਉਹ 'ਚ ਪਾਣੀ ਪੈ ਗਿਆ ਫਿਰ ਫੇਰ ਧੋ ਜਾਣਾ, ਤੇ ਤਾਂ ਕਰਕੇ ਇਹਦਾ ਸਿੰਗ ਪਹਿਲਾਂ ਵੱਡਾ ਰਹਿਣ ਦਿਓ, ਫਿਰ ਫਿਰ ਇਹਦੇ ਮੂੰਹ 'ਚ ਸਿਰ ਤੇ ਪਾਣੀ ਪਾਇਆ ਕਰਾਂਗੇ। ਆ ਜਾਓ ਫਿਰ ਇਹਨੂੰ ਵੀ ਨਹਾਉਂਦੇ ਜਾ ਕੇ। ਆਹ ਵੇਖੋ, ਗਿੱਟੇ ਗੁੱਡੇ ਪੂਰੇ ਲਬੇੜੇ ਇੱਕ ਵਾਰੀ ਇਹਨਾਂ ਨੇ।
ਇੱਥੇ ਬੋਬੀ ਛਾਵੇਂ ਖਲੋ ਜਾ, ਤੂੰ ਛਾਵੇਂ ਖਲੋ ਜਾ, ਧੁੱਪੇ ਤੂੰ ਪੈਰ ਠਾਰਦਾ ਰਹਿੰਦਾ।
ਆਹ ਵੇਖੋ, ਪੰਜ ਮਿੰਟ ਤੇ ਪੰਤਾਲੀ ਸੈਕਿੰਡ।
ਇੱਥੇ ਕਦੀ ਆਈਆਂ ਨਹੀਂ ਨਾ, ਉਹ ਤਾਂ ਡਰ ਜਾਂਦੀਆਂ। ਹੋਰ ਭਾਊ?
ਗਾਇਸ, ਆਪਾਂ ਵੀ ਨਹਾਵਾਂਗੇ ਫਿਰ। ਪਹਿਲਾਂ ਡੰਗਰ ਨਵਾ ਲਈਏ, ਡੰਗਰ ਨਵਾਉਣੇ ਵੀ ਜ਼ਰੂਰੀ ਆ, ਫਿਰ ਆਪਾਂ ਨਹਾਵਾਂਗੇ।
ਹਾਂ।
ਆਪਾਂ ਸਕੂਲੋਂ ਆ ਕੇ ਵੀ ਨਹਾਉਣਾ ਸੀ, ਆ- ਆਪਾਂ ਨੂੰ ਪਤਾ ਸੀ ਮੋਟਰ ਚੱਲਣੀ, ਤੇ ਹੁਣ ਆਪਾਂ ਨਹਾਉਣਾ, ਪਹਿਲਾਂ ਡੰਗਰ ਨਵਾ ਲਈਏ, ਕਿਉਂਕਿ ਆਪਾਂ ਜੇ ਗਿੱਲੇ ਗਿੱਲੇ ਹੋਵਾਂਗੇ ਕੋਈ ਚੱਕਰ ਨਹੀਂ ਹੋਊਗਾ। ਤੇ ਇੱਕ ਆਪਾਂ ਰੂੜੀ ਦਾ ਵੀ ਕੱਲ ਬਲੌਗ ਪਾਵਾਂਗੇ, ਜੇ ਰੂੜੀ ਵਾਲਾ ਭਾਈ ਆ ਗਿਆ ਤੇ ਉਹਦਾ ਵੀ ਤੁਹਾਨੂੰ ਬਲੌਗ ਫੁੱਲ ਮਿਲੂਗਾ। ਫਿਰ ਤੁਸੀਂ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ, ਕਿਉਂਕਿ ਆਪਾਂ ਤੁਹਾਨੂੰ ਵਧੀਆ ਵਧੀਆ ਬਲੌਗ ਵਿਖਾ ਸਕੀਏ।
ਹੂੰ।
ਤੇ ਆਪਾਂ ਹੁਣ ਕੱਦੂ ਵੇਲੇ ਵੀ ਕਰਨੇ ਆ।
ਵੇਖ ਲਾ ਉਹਦੇ ਕੰਮ ਵੀ, ਉਹਨੇ ਉੱਥੇ ਠੰਡਾ ਪਾਣੀ ਨਹੀਂ ਉਹ ਪੀਤਾ ਤੇ ਇੱਥੇ ਤੱਤਾ ਪਾਣੀ ਪੀਂਦਾ।
ਆਹ ਵੇਖੋ ਜੀ ਮੱਝਾਂ ਦੇ ਕੰਮ, ਇਹ ਮੱਝਾਂ ਪੁੱਠੀਆਂ ਹੀ ਚੱਲਦੀਆਂ ਵਾ।
ਹਾਂ। ਹਾਂ।
ਇੱਧਰ ਆਪਣਾ ਟਰੈਕਟਰ ਵੀ ਸ਼ਿੰਗਾਰਿਆ ਹੋਇਆ ਵਾ ਤੇ ਇਹਨੂੰ ਆਪਾਂ ਹੁਣ ਕ- ਕੱਦੂਆਂ ਵੇਲੇ ਕੱਢਣਾ, ਤਾਂ ਕਰਕੇ ਧੋਤਾ ਵਾ, ਕਿਉਂਕਿ ਇਹ 'ਚ ਕਿਸੇ ਨੇ ਖੜਿਆ ਸੀ, ਪੇਂਟ ਕਰਾਇਆ ਵੇਖ ਕੇ ਤੇ ਇਹਨੇ ਗੰਦਾ ਬੜਾ ਕੀਤਾ ਸੀ।
ਹੂੰ।
ਵੇਖੋ ਲੋਕਾਂ ਦੇ ਕੰਮ ਤੇ ਆਹ ਵੇਖੋ, ਪਹਿਲਾਂ ਟਰੈਕਟਰ ਲੈ ਲੈ ਜਾਂਦੇ ਆ, ਬਾਅਦ ਚੋਂ ਗੰਦਾ ਕਰਕੇ ਦਿੱਤਾ।
ਆਵੇ ਅਜੇ ਵੀ ਗੋਹਾ ਲੱਗਾ।
ਆਹ ਵੇਖੋ, ਵੇਖੋ ਕਿੰਨੀ ਆ ਉਹਨਾਂ ਨੇ ਅਗਲੇ ਨੇ, ਵੇਖੋ ਆ ਜੰਮ ਗਿਆ ਵਾ। ਆ ਹੁਣ ਕਰਾਂਗੇ, ਮ- ਫੇਰਾਂਗੇ ਇੱਥੇ ਪੋਤੇ, ਫਿਰ ਫੇਰ ਤੋਂ ਪੇਂਟ ਕਰਨਾ ਪੈਣਾ ਵਾ।
ਹੂੰ।
ਤੇ ਇੱਕ ਇੱਕ ਨਾਲ ਸਲਫ ਚੁੱਕਦਾ ਵਾ। ਵੇਖੋ ਲੋਕਾਂ ਦੇ ਕੰਮ। ਤੇ ਆਹ ਵੇਖੋ ਆਪਣੀ ਨੰਦਰ
ਹਵਾ ਵਗਣ ਡਈ।
ਕੀ ਹਵਾ ਹੀ ਵਗਦੀ ਆ। ਆਪਾਂ ਇੱਥੇ ਪੌਦਾ ਤਾਂ ਲਾਇਆ ਵਾ ਜੀ। ਆ ਆ ਜਿਹੜੀ ਤਾਂ ਆਪਾਂ ਡੰਗਰ ਬੰਨ੍ਹਦੇ ਆ, ਉਹਨਾਂ ਨੂੰ ਛਾਂ ਜਾਵੇ ਤੇ ਹਵਾ ਹਵਾ ਆਈ ਜਾਵੇ। ਆਹ ਜਿਹੜੇ ਆਪਾਂ ਦੋ ਡੰਗਰ ਆ, ਆਪਾਂ ਅੰਦਰ ਬੰਨ੍ਹਦੇ ਆ, ਕਿਉਂਕਿ ਇਹਨਾਂ ਨੂੰ
ਸਾਰਿਆਂ ਨੂੰ। ਬਾਕੀ ਹੁਣ ਵੇਖ ਸਕਦੇ ਤੁਸੀਂ, ਡੰਗਰਾਂ ਦਾ ਟਾਈਮ ਹੋ ਗਿਆ ਹੁਣ ਬੰਨ੍ਹਣ ਦਾ, ਬਾਕੀ ਬੰਨ੍ਹਣ ਦੇ ਆ ਤੇ ਨਾਲ ਨਾਲ ਆਪਾਂ ਡੰਗਰ ਬੰਨੀ ਜਾਂਦੇ ਤੇ ਹੁਣ ਗਦਾਵਾ ਕਰਨ ਦਾ ਟਾਈਮ ਹੀ ਹੋਇਆ ਵਾ। ਬਾਕੀ ਵੇਖ ਸਕਦੇ ਅੱਗੇ ਵੀਡੀਓ ਨਾਲ ਬਣੇ ਰਹੋ। ਅੱਗੇ ਨਾਲ ਇੱਕ ਕੈਮਰਾਮੈਨ ਹੋਰ ਮੇਰੇ ਨਾਲ ਜੁੜਿਆ ਵਾ, ਉਹ ਦੱਸੂ ਅੱਗੇ।
ਪੱਠਿਆ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਡੰਗਰ ਡੰਗਰ ਨਵਾ ਕੇ ਬੰਨ੍ਹਦੇ ਆ, ਤੇ ਹੁਣ ਆਪਾਂ ਇੱਕ ਆਪਣਾ ਟਰੈਕਟਰ ਵੀ ਛੰਗ ਲਿਆ ਵਾ। ਤੇ ਆਹ ਵੇਖੋ ਲੋਕਾਂ ਦੇ ਪਹਿਲਾਂ ਕੰਮ ਆ, ਕਿਸੇ ਨੇ ਖੜਿਆ ਸੀ ਤੇ ਗੋਹਾ ਲਾਤਾ ਤੇ ਆਹ ਹੁਣ ਲੱਥ ਨਹੀਂ ਦਿਆ, ਫਿਰ ਫੇਰ ਤੋਂ ਸਾਨੂੰ ਰੇਗਮਾਲ ਮਾਰ ਕੇ ਰੰਗ ਕਰਨਾ ਪੈਣਾ ਵਾ। ਆਹ ਵੇਖੋ, ਸ਼ੋਅ ਤੇ ਵੀ ਰੰਗ ਲਾਇਆ ਵਾ, ਬੰਪਰ ਤੇ ਤਾਂ ਰੰਗ ਚੱਲਦਾ ਹੀ ਚੱਲਦਾ, ਜੇ ਸ਼ੋਅ ਤੇ ਰੰਗ ਲੱਗ ਜਾਏ, ਜੇ ਆਪਾਂ ਸ਼ੋਅ ਤੋਂ ਲਾਵਾਂਗੇ ਫਿਰ ਆਹ ਰੰਗ ਵੀ ਨਾਲ ਉਤਰਨਾ, ਨਾ ਸਲਫ ਹੀ ਚੁੱਕਣ ਡਿਆ। ਵੇਖੋ ਲੋਕਾਂ ਦੇ ਕੰਮ। ਤੇ ਆਪਾਂ ਹੁਣ ਪਨੀਰੀ ਪਨੀਰੀ ਜਿੱਦਾਂ ਭਰ ਆਏ ਹਾਂ, ਪੱਠਿਆਂ ਨੂੰ ਪਾਣੀ ਲੱਗਾ ਸੀ। ਤੇ ਹੁਣ ਤੇ ਆਹ ਵੇਖੋ ਆਪਣੇ ਡੰਗਰ। ਤੇ ਹੁਣ ਹੁਣ ਆਪਾਂ ਤੂੜੀ ਪਾ ਕੇ ਗਦਾਵਾ ਕਰਕੇ ਤੇ ਉੱਤੇ ਵੰਡ ਸੁੱਟਾਂਗੇ। ਆ ਜਾਓ ਵੀ।